ਸ਼ਬਦ ਤੇ ਪ੍ਰਤੀਤ ਸ਼ਬਦ, ਇਹ ਵੀ ਦ੍ਰਿੜਤਾ ਦਾ ਸ਼ਬਦ ਹੈ। ਪਰ ਪ੍ਰੀਤ ਨਾਲ ਪ੍ਰਤੀਤ ਦਾ ਹੋਣਾ ਅਤ ਲਾਜ਼ਮੀ ਹੈ। ਇਕੱਲੀ ਪ੍ਰੀਤ ਵੀ ਕਈ ਵਾਰੀ ਬੰਦਾ ਥਿੜਕ ਜਾਂਦਾ ਹੈ। ਜੇ ਪ੍ਰਤੀਤ ਬੰਦੇ ਦੀ ਕਾਇਮ ਹੋਵੇ ਤੇ ਪਿਆਰਿਓ, ਉਹਦੀ ਪ੍ਰਤੀਤ ਨੂੰ ਕੋਈ ਡੁਲਾ ਨਹੀਂ ਸਕਦਾ। ਇਸ ਨੁਕਤੇ ਨੂੰ ਫਿਰ ਧਿਆਨ ਨਾਲ ਸੁਣਿਓ, ਮੈਂ ਲਫ਼ਜ਼ ਬਾਣੀ ਦੇ ਲੈ ਰਿਹਾ। ਅਸੀਂ ਜਪਜੀ ਸਾਹਿਬ ਦਾ ਪਾਠ ਕਰਨੇ ਹਾਂ। ਇਸ ਵਰੇ ਮੈਂ ਪੂਰੇ ਦਾ ਪੂਰਾ ਇਹ ਸਾਲ ਗੁਰੂ ਨਾਨਕ ਸਾਹਿਬ ਦੇ ਪੁਰਬ ਸੰਬੰਧੀ ਇਹ ਬੇਨਤੀ ਕਰਦਾ ਰਿਹਾ। ਜਦੋਂ ਅਸੀਂ ਚੌਥੀ ਪੌੜੀ ਪੜ੍ਹਨੇ ਆ, ਮਹਾਰਾਜ ਦਾ ਬਚਨ ਆਉਂਦਾ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਪਰਮਾਤਮਾ ਸੱਚ ਹੈ, ਉਹਦਾ ਨਾਮ ਸੱਚ ਹੈ, ਉਸ ਦੀ ਜਿਹੜੀ ਭਾਖਿਆ, ਜਿਹੜੀ ਬੋਲੀ ਹੈ, ਭਾਖਿਆ ਭਾਉ, ਭਾਉ ਦਾ ਅਰਥ ਹੈ ਪ੍ਰੇਮ, ਅਪਾਰ ਜਿਹਦਾ ਪਾਰਾਵਾਰ ਨਹੀਂ ਪਾਇਆ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ, ਆਖੈ, ਅਸੀਂ ਆਖਨੇ ਆ, ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੇਰੀ ਬੇਨਤੀ ਵੱਲ ਧਿਆਨ ਦਿਆ ਜੇ, ਮੈਂ ਇਹਦੇ ਅਰਥ ਅੰਮ੍ਰਿਤ ਵੇਲੇ ਨਾਲ ਨਹੀਂ ਕੇਵਲ ਜਾਣੇ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਅਗਲਾ ਬਚਨ ਹੈ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਹੁਣ ਇਹ ਤੁਕ ਆਪਨੇ ਨਾਲ ਪੜ੍ਹੀ, ਇਹਦੇ ਅਰਥ ਨੇ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਮੂੰਹ ਤੋਂ ਕਿਹੜੇ ਬੋਲ ਬੋਲਾਂ ਜਿਨ੍ਹਾਂ ਦੇ ਸੁਣਨ ਨਾਲ ਧਰੇ ਪਿਆਰ, ਤੂੰ ਮੈਨੂੰ ਪਿਆਰ ਕਰੇ। ਇਹ ਬੇਨਤੀ ਸੁਣਿਓ ਦੁਬਾਰਾ। ਇੱਥੇ ਨਹੀਂ ਕਿਹਾ ਮੈਂ ਪਿਆਰ ਕਰਾਂ, ਇੱਥੇ ਲਫ਼ਜ਼ ਨਹੀਂ ਵਰਤਿਆ ਮੈਨੂੰ ਦੱਸ ਮੈਂ ਕਿਵੇਂ ਪਿਆਰ ਕਰਾਂ। ਇੱਥੇ ਇੱਕੋ ਲਫ਼ਜ਼ ਕਿਹਾ, ਮੈਨੂੰ ਦੱਸ ਪਰਮਾਤਮਾ ਜੀ, ਮੈਂ ਮੂੰਹ ਤੋਂ ਕਿਹੜੇ ਬੋਲ ਬੋਲਾਂ ਜਿਨ੍ਹਾਂ ਬੋਲਾਂ ਦੇ ਨਾਲ ਜਿਤ ਸੁਣ ਧਰੇ ਪਿਆਰ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਪਿਆਰ ਕਰੋ। ਹਾਲੇ ਬਾਣੀ ਤੇ ਸਾਰੀ ਕਹਿ ਰਹੀ ਐਸੀ ਪ੍ਰੀਤ ਕਰੋ ਮਨ ਮੇਰੇ। ਅਸੀਂ ਪਾਠ ਕਰ ਰਹੇ ਹਾਂ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ। ਮਹਾਰਾਜ ਦੇ ਸ਼ਬਦ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਬਾਣੀ ਚ ਜ਼ਿਆਦੇ ਸ਼ਬਦ ਇਹੀ ਨੇ ਕਿ ਮਨਾ ਤੂੰ ਪਿਆਰ ਕਰ। ਮੈਂ ਫਿਰ ਬੇਨਤੀ ਸੁਣਾ, ਇਹ ਨੁਕਤੇ ਨੂੰ ਧਿਆਨ ਨਾਲ ਦੁਬਾਰਾ ਰਿਪੀਟ ਕਰਾਂਗਾ। ਇੱਥੇ ਇਹ ਨਹੀਂ ਕਿਹਾ ਮੇਰਾ ਮਨ ਕਿਵੇਂ ਪਿਆਰ ਕਰੇ, ਇੱਥੇ ਚੌਥੀ ਪੌੜੀ ਚ ਕਿਹਾ ਜਿਤ ਸੁਣ ਧਰੇ ਪਿਆਰ, ਜਿਹਨੂੰ ਸੁਣ ਕੇ ਤੂੰ ਸਾਨੂੰ ਪਿਆਰ ਕਰੇ। ਇਹ ਕੀ ਗੱਲ? ਦੂਸਰਾ ਬਾਣੀ ਚ ਕਿਹਾ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ। ਭਗਤਾਂ ਨੇ ਕਿਹਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ।
ਅਸੀਂ ਜੋਰੀ। ਪਰ ਇੱਥੇ ਗੁਰੂ ਨਾਨਕ ਸਾਹਿਬ ਏਡੀ ਵੱਡੀ ਰਮਜ਼ ਪਾ ਗਏ, ਏਡੀ ਵੱਡੀ ਬਖਸ਼ੀਸ਼ ਦੇ ਗਏ। ਉਸ ਤੁਕ ਦੇ ਵਿੱਚੋਂ ਕਹਿਣ ਲੱਗੇ, ਜਿਤ ਸੁਣ ਧਰੇ ਪਿਆਰ, ਇਹਦਾ ਮਤਲਬ ਹੈ ਪ੍ਰਮਾਤਮਾ ਵਾਹਿਗੁਰੂ ਮੇਰੇ ਵੱਲੋਂ ਪਿਆਰ ਦਾ ਕੋਈ ਫੁਰਨਾ ਹੋ ਸਕਦਾ ਸੰਸਾਰ ਦੀ ਵਾਸ਼ਨਾ ਦੀ ਹਨੇਰੀ ਉਸ ਪਿਆਰ ਨੂੰ ਤੋੜਨ ਦਾ ਯਤਨ ਕਰੇ, ਪਰ ਜਦੋਂ ਤੂੰ ਪਿਆਰ ਕਰਨ ਲੱਗ ਪਿਆ, ਸੰਸਾਰ ਜਿਤਨਾ ਮਰਜ਼ੀ ਮੇਰੇ ਵਿਰੋਧ ਵਿੱਚ ਖੜਾ ਹੋ ਜਾਏ, ਜੇ ਤੂੰ ਮੁਹੱਬਤ ਕਰੇਂਗਾ ਤੇਰੇ ਪਿਆਰ ਨੂੰ ਕੋਈ ਨਹੀਂ ਤੋੜ ਸਕਦਾ। ਇਸ ਨੂੰ ਫਿਰ ਬੇਨਤੀ ਸੁਣਿਓ, ਚਿੱਤ ਸੁਣ ਧਰੇ ਪਿਆਰ, ਜਿਹਨੂੰ ਸੁਣ ਕੇ ਤੂੰ ਪਿਆਰ ਕਰੇ, ਤੂੰ ਮੁਹੱਬਤ ਕਰੇ। ਜਿੱਥੇ ਪ੍ਰੀਤ ਹੈ ਉੱਥੇ ਗੁਰਬਾਣੀ ਨੇ ਕਿਹਾ ਸੁਰਤ ਦੀ ਅਡੋਲਤਾ ਹੀ ਪ੍ਰਤੀਤ ਪੈਦਾ ਕਰਦੀ, ਚੜ੍ਹਦੀ ਕਲਾ ਹੀ ਪ੍ਰਤੀਤ ਵੱਲ ਲੈ ਕੇ ਜਾਂਦੀ, ਪ੍ਰਤੀਤ ਹੀ ਚੜ੍ਹਦੀ ਕਲਾ ਵਿੱਚ ਜਾਂਦੀ। ਇਹ ਬਿਲਕੁਲ ਤਾਣੇ ਪੇਟੇ ਦੀ ਤਰ੍ਹਾਂ। ਕੁਝ ਗੁਰੂ ਗ੍ਰੰਥ ਸਾਹਿਬ ਤੋਂ ਸ਼ਬਦ ਅਸੀਂ ਲਈਏ, ਬੜਾ ਸੌਖਾ ਰਹੇਗਾ ਕਿ ਪ੍ਰੀਤ ਔਰ ਪ੍ਰਤੀਤ ਕਈ ਵਾਰੀ ਫੁਰਨੇ ਉੱਠਦੇ ਆ, ਚਲੋ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਪਰ ਅੰਦਰੋਂ ਅਡੋਲ ਸੁਰਤ ਕਹਿੰਦੀ ਨਹੀਂ, ਨਿਭ ਜਾਣੀ ਹੀ ਚੰਗੀ ਹੈ। ਜਿਵੇਂ ਸਭ ਤੋਂ ਪਹਿਲੇ ਮਹਾਂਪੁਰਖ ਦਰਵੇਸ਼ ਬਾਬਾ ਫਰੀਦ ਜੀ, ਉਹਨਾਂ ਦਾ ਇੱਕ ਅੰਮ੍ਰਿਤ ਬਚਨ ਸ਼ਲੋਕ ਹੈ, ਉਹ ਅਸੀਂ ਸਾਰੇ ਪੜ੍ਹਨੇ ਖਾਂ, ਗਲੀਏ ਚਿੱਕੜ ਦੂਰ ਘਰ। ਸੁਣਿਓ, ਪ੍ਰੀਤ ਤੇ ਪ੍ਰਤੀਤ ਅਡੋਲਤਾ। ਗਲੀਆਂ 'ਚ ਚਿੱਕੜ ਹੈ, ਪਿਆਰੇ ਦਾ ਘਰ ਬਹੁਤ ਦੂਰ ਹੈ, ਤੇ ਮੇਰੀ ਉਹਦੇ ਨਾਲ ਮੁਹੱਬਤ ਵੀ ਹੈ, ਪਿਆਰ ਵੀ ਹੈ, ਪਰ ਮੇਰੇ ਲਈ ਰੁਕਾਵਟ ਇਹ ਖੜੀ ਹੋ ਗਈ ਕਿ ਜਦੋਂ ਮੈਂ ਉਹਦੇ ਘਰ ਨੂੰ ਤੁਰਨਾ ਤੇ ਮੈਨੂੰ ਉਸ ਘਰ ਤੱਕ ਪਹੁੰਚਣ ਤੋਂ ਪਹਿਲਾਂ ਅਨੇਕਾਂ ਰੁਕਾਵਟਾਂ ਰੋਕ ਲੈਂਦੀਆਂ। ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨਿਹੋ, ਚੱਲਾਂ ਤਾਂ ਭਿੱਜੈ ਕੰਬਲੀ, ਤੁਰਨਾ ਵਾਂ ਤੇ ਕੰਬਲੀ ਭਿੱਜਦੀ ਹੈ। ਚਲੋ ਇਹਦੇ ਬਾਹਰ ਮੁਖੀ ਅਰਥ ਮੈਂ ਕਰ ਦੇਣਾ। ਚੱਲਣਾ ਵਾਂ, ਮੀਂਹ ਪੈ ਰਿਹਾ, ਬਾਰਿਸ਼ ਪੈ ਰਹੀ ਹੈ। ਪਿਆਰਿਓ, ਗੁਰਬਾਣੀ ਸਾਰੀ ਜਿਹੜੀ ਅਸੀਂ ਪੜ੍ਹਨੇ ਆ, ਇਹ ਸਾਰੀ ਬਾਣੀ ਦਾ ਸੰਬੰਧ ਧੁਰ ਸਾਡੀ ਆਤਮਾ ਦੇ ਨਾਲ ਹੈ। ਹਰ ਸ਼ਬਦ ਸਾਨੂੰ ਆਤਮਿਕ ਤੌਰ ਤੇ ਉੱਚਾ ਉਠਾਉਂਦਾ ਹੈ, ਪਰ ਬਾਹਰ ਦੇ ਵਰਤਾਰੇ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜ਼ਰੂਰ ਕਰਦਾ। ਜਿਹੜਾ ਬਾਹਰ ਵਰਦਾ ਉਹਦਾ ਜ਼ਿਕਰ ਕੀਤਾ ਜਾਂਦਾ। ਮੈਂ ਆਪ ਨੂੰ ਇੱਕ ਵਾਰ ਬੇਨਤੀ ਕੀਤੀ ਸੀ, ਲਾਵਾਂ ਦਾ ਸੰਬੰਧ ਸਾਡੇ ਧੁਰ ਅੰਦਰ ਦੇ ਨਾਲ, ਆਤਮਾ ਦਾ ਪਰਮਾਤਮਾ ਨਾਲ ਮਿਲਾਪ ਹੈ, ਪਰ ਅਸੀਂ ਬਾਹਰ ਦੇ ਵਰਤਾਰੇ ਲਈ ਲਾਵਾਂ ਦਾ ਪਾਠ ਕਰਨੇ ਹਾਂ। ਬਾਹਰ ਦੇ ਵਰਤਾਰੇ ਲਈ ਅਸੀਂ ਦੇਖਨੇ ਆ, ਭੋਗ ਵੀ ਪਾਉਂਦੇ ਆ ਬੰਦੇ ਦੀ ਮੌਤ ਤੇ, ਪਰ ਗੁਰੂ ਸਾਹਿਬ ਨੇ ਜੇ ਇਹਦੇ ਅੰਤਰੀਵ ਅਰਥ ਕਰਾਂਗਾ ਤੇ ਇੱਕ ਹੋਰ ਬੇਨਤੀ, ਅੰਤਰੀਵ ਅਰਥ ਹਰ ਬੰਦਾ ਇੱਕੋ ਜਿਹਾ ਨਹੀਂ ਕਰ ਸਕੇਗਾ। ਅੱਖਰੀ ਅਰਥ ਇੱਕੋ ਜਿਹਾ ਹੋ ਜਾਣਗੇ, ਕਿਉਂਕਿ ਸਾਡੇ ਕੋਲ ਕੋਸ਼ ਮੌਜੂਦ ਨੇ। ਅਸੀਂ ਡਿਕਸ਼ਨਰੀ ਵਿੱਚੋਂ, ਕੋਸ਼ਾਂ ਵਿੱਚੋਂ ਲਫ਼ਜ਼ ਲੱਭ ਲੱਭ ਕੇ ਅਰਥ ਕਰਾਂਗੇ, ਪਰ ਅੰਤਰੀਵ ਅਰਥ ਕੇਵਲ ਉਹ ਹੀ ਕਰੇਗਾ ਜਿਹਨੂੰ ਜਾਂ ਤਾਂ ਉਹ ਅਵਸਥਾ ਮਿਲ ਗਈ ਤੇ ਜਾਂ ਫਿਰ ਜਿਸ ਅਵਸਥਾ ਵਿੱਚ ਉਹਨੇ ਬਾਣੀ ਉਚਾਰਨ ਕੀਤੀ ਹੈ।
ਜਿੰਨੀ ਕੁ ਸਮਝ ਪਈ। ਹੁਣ ਗਲੀਏ ਦਾ ਅਰਥ ਆ ਗਲੀਆਂ। ਅੱਜ ਦਾ ਬੰਦਾ ਕਹੇਗਾ, ਹੁਣ ਤਾਂ ਗਲੀਆਂ 'ਚ ਚਿੱਕੜ ਹੈ ਹੀ ਨਹੀਂ, ਸੜਕਾਂ ਸੀਮਿੰਟਡ ਨੇ, ਗੱਡੀ ਨੂੰ ਸੈਲਫ ਮਾਰੀ ਤੇ ਗਏ। ਨਹੀਂ ਨਹੀਂ ਪਿਆਰਿਓ, ਇਹ ਗਲੀਆਂ ਨਹੀਂ ਕੇਵਲ, ਅੰਦਰ ਜਾਣ ਵਾਲੀਆਂ ਵੀ ਗਲੀਆਂ ਨੇ। ਆ ਅੱਖਾਂ ਵੀ ਤਾਂ ਗਲੀਆਂ ਨੇ, ਕੰਨ ਵੀ ਤਾਂ ਗਲੀਆਂ ਨੇ, ਇਹ ਵੀ ਤਾਂ ਗਲੀਆਂ ਨੇ। ਜਦੋਂ ਸੁਰਤ ਚੱਲਦੀ ਹੈ ਸ਼ਬਦ ਵੱਲ, ਇਹ ਤਾਂ ਗਲੀਆਂ ਰਸਤੇ ਵਿੱਚ ਚਿੱਕੜ ਪਾ ਕੇ ਰੋਕਦੀਆਂ ਨੇ। ਕਦੀ ਪਰਾਇਆ ਰੂਪ ਦੇਖਿਆ ਹੋਇਆ ਚਿੱਕੜ ਬਣ ਕੇ ਰੋਕ ਲੈਂਦਾ ਸੁਰਤ ਨੂੰ। ਕਦੀ ਸੁਣੇ ਹੋਏ ਗੰਧਨ ਵੈਣ ਨਿੰਦਿਆ ਚੁਗਲੀ ਰੋਕ ਲੈਂਦੀ। ਬਾਬਾ ਜੀ ਕਹਿੰਦੇ ਨੇ, ਮੈਂ ਕੀ ਕਰਾਂ, ਲੋਕ ਲਾਜ ਦਾ ਮੀਂਹ ਪੈਂਦਾ ਪਿਆ, ਮੇਰੀ ਕੰਬਲੀ ਭਿੱਜ ਚੁੱਕੀ ਹੈ, ਅੰਦਰ ਭਿੱਜ ਰਿਹਾ ਹੈ। ਅੱਗੇ ਹੁਣ ਦੇਖੋ, ਜਦੋਂ ਬਾਹਰ ਮੁਖੀ ਉਸ ਪ੍ਰੀਤ ਨੂੰ ਤੋੜਨ ਵਾਲੀ ਥੋੜਾ ਜਿਹਾ ਚਿੰਗਾਰੀ ਆਈ ਸਾੜਨ ਲਈ, ਉਸੇ ਵਕਤ ਤੋਂ ਮਹਾਰਾਜ ਉਹ ਮਹਾਂਪੁਰਖ ਪ੍ਰਤੀਤ ਵਿੱਚ ਬੋਲ ਉੱਠੇ। ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇਹੁ, ਚੱਲਾਂ ਤਾਂ ਭਿੱਜੈ ਕੰਬਲੀ, ਰਾਹ ਤਾਂ ਟੁੱਟੈ ਨੇਹੋਂ। ਅੱਗੇ ਉਹ ਕਹਿੰਦਾ, ਭਿੱਜੋ ਸਿੱਜੋ ਕੰਬਲੀ ਇਹ ਪ੍ਰਤੀਤ ਹੈ। ਲਫ਼ਜ਼ ਫਿਰ ਸੁਣਿਓ, ਪਹਿਲਾਂ ਹੈ ਪ੍ਰੀਤ, ਨਾਲ ਪਿਆਰੇ ਨੇਹੋ, ਮੇਰਾ ਪਿਆਰ ਹੈ, ਪਰ ਨਾਲ ਉਹਨਾਂ ਦੱਸਿਆ ਸਮੱਸਿਆ ਇੱਕ ਸਮੱਸਿਆ ਇਹ ਵੇ, ਗਲੀਆਂ ਚਿੱਕੜ ਕੇ ਮੀਂਹ ਪੈਂਦਾ, ਗਲੀਆਂ 'ਚ ਮੈਂ ਤੁਰਾਂਗਾ ਕਿਵੇਂ? ਉਸ ਪ੍ਰੀਤ ਤੋਂ ਬਾਅਦ ਫਿਰ ਸੁਰਤ ਦੀ ਦ੍ਰਿੜਤਾ ਨੇ ਕਿਹਾ, ਨਾ, ਇੰਨਾ ਕੁਝ ਖੋਣ ਦੇ ਬਾਵਜੂਦ ਵੀ ਭਿੱਜੋ ਸਿੱਜੋ ਕੰਬਲੀ, ਅੱਲਾ ਵਰਸੈ ਮੇਘੋ, ਜਾਇ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹੋ, ਇਹ ਪ੍ਰਤੀਤ ਹੈ। ਇਸ ਤੋਂ ਅੱਗੇ ਅਸੀਂ।